ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਸੈਕੰਡ ਹੈਂਡ Tractor ਦਿਖਾਵਾਂਗੇ। ਰਾਹੋਂ ਵਾਲੇ ਪਰਗਣ ਬਾਈ ਉਹਨਾਂ ਕੋਲ ਜਾਵਾਂਗੇ। ਸੈਕੰਡ ਹੈਂਡ Tractor ਆਏ ਆ ਬਾਈ ਉਹਨਾਂ ਕੋਲ, ਬਹੁਤ ਵਧੀਆ ਵਧੀਆ Tractor ਨੇ ਜੀ, ਘੈਂਟ Tractor ਨੇ। ਵੀਡੀਓ ਨੂੰ ਪੂਰਾ ਦੇਖਿਓ। ਤੇ ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਤੇ ਬਾਈ ਬਣੇ ਰਹੋ ਵੀਡੀਓ ਦੇ ਵਿੱਚ ਇਦਾਂ ਹੀ। ਲਓ ਬਾਈ ਜੀ, ਪਹੁੰਚ ਗਏ ਆਪਾਂ ਆਪਣੀ ਦੁਕਾਨ ਤੇ। ਤੇ ਕਿਸੇ ਨੇ ਬਾਈ ਜੀ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੋਇਆ ਤਾਂ ਬਾਈ ਜੀ ਆਪਣੇ ਨਾਲ ਕਰ ਲਿਓ ਸੰਪਰਕ। ਤੇ 7 ਫੁੱਟ, 8 ਫੁੱਟ, 6 ਫੁੱਟ ਤੋਂ ਲੈ ਕੇ 15, 12, 15 ਫੁੱਟ ਤੱਕ ਕੋਈ ਵੀ ਰੂਟਾਵੇਟਰ ਲੈਣਾ ਹੋਇਆ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰਿਓ। ਤੇ ਆਪਣੀ ਨਵਾਂ ਸ਼ਹਿਰ ਤੋਂ ਵੀ ਆਪਾਂ ਦਵਾਂਗੇ, ਰੋਪੜ ਤੋਂ ਵੀ ਦੇ ਦਾਂਗੇ ਤੇ ਮਾਛੀਵਾੜਾ ਸਾਹਿਬ ਤੋਂ ਵੀ ਦੇ ਦਾਂਗੇ। ਜਿਹੜੇ ਵੀਰ ਨੂੰ, ਕਿਸਾਨ ਵੀਰ ਨੂੰ ਕਿਹੜੀ ਡੀਲਰਸ਼ਿਪ ਨੇੜੇ ਪੈਂਦੀ ਹੈ, ਉੱਥੋਂ ਆਪਾਂ ਚੁਕਵਾ ਦੇਵਾਂਗੇ ਜੀ। ਤੇ ਆਹ ਟੂਰ ਵੀ ਆਪਣੇ ਕੋਲ ਆ ਗਈ ਨਵੀਂ ਜੀ। ਕਿਸੇ ਵੀਰ ਨੂੰ ਇਹ ਟੂਰ ਚਾਹੀਦੀ ਹੋਈ ਦੋ ਲਾਈਨਾਂ ਵਾਲੀ, ਮੱਕੀ ਦਾ ਅਚਾਰ ਪਾਉਣੇ, ਟੋਕਾ ਕਰਨੇ ਵਾਲੀ, ਤਾਂ ਵੀ ਬਾਈ ਆਪਣੇ ਨਾਲ ਕਰ ਲਿਓ ਸੰਪਰਕ। ਬਾਕੀ ਰਿਪੇਅਰ ਚੱਲ ਰਹੀ ਆ ਫੁੱਲ ਮਸ਼ੀਨਾਂ ਦੀ ਤੇ ਰੂਟਾਵੇਟਰਾਂ ਦੀ। ਤੇ ਬਾਈ ਇੱਕ ਹੋਰ ਰੂਟਾਵੇਟਰ ਲੈਂਡ ਫੋਰਸ ਦਾ ਜਿਹੜਾ ਆਪਾਂ ਤੁਹਾਨੂੰ ਕਹਿੰਦੇ ਸੀਗੇ, ਉਹਦਾ ਕੰਮ ਹੋ ਗਿਆ ਬਾਈ ਜੀ ਪੂਰਾ। ਬਲੇਡ ਵੀ ਪੈ ਗਏ ਜੀ ਉਹਦੇ ਐਨ ਬਾਈ, ਟੋਟਲੀ ਕੰਮ ਹੋ ਗਿਆ ਰੂਟਾਵੇਟਰ ਦਾ। ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਦੇਖੋ, ਬਿਲਕੁਲ ਟੋਟਲੀ ਕੰਮ ਹੋ ਗਿਆ ਰੂਟਾਵੇਟਰ ਦਾ। ਬਲੇਡ ਬਾਈ ਜੀ ਇਹਦੇ ਸਾਰੇ ਬਿਲਕੁਲ ਨਵੇਂ ਪੈ ਗਏ ਲੈਂਡ ਫੋਰਸ ਦੇ, ਠੀਕ ਆ ਨਾ ਜੀ। ਇੱਕ ਪਾਸੇ ਤਵੀ ਆ ਤੇ ਇੱਕ ਕਿਸਮ ਦਾ ਬਾਈ ਇਹਦਾ ਰੰਗ ਏ ਇੱਕ ਰਹਿ ਗਿਆ ਵੀ ਰੰਗ ਥੋੜਾ ਜਿਹਾ ਖਰਾਬ ਆ, ਬਾਕੀ ਸਾਰਾ ਨਵਾਂ ਬਣ ਗਿਆ। ਇਧਰਲੇ ਪਾਸੇ ਜੀ ਬੈਰਿੰਗ ਬੂਰਿੰਗ, ਸੀਲ ਸੂਲ ਤੇ ਤਿੰਨੇ ਗਰਾਰੀਆਂ, ਤਿੰਨੇ ਗਰਾਰੀਆਂ ਦਾ ਸੈੱਟ ਉਹ ਵੀ ਨਵਾਂ ਪੈ ਗਿਆ, ਬਲੇਡ ਵੀ ਨਵੇਂ ਪੈ ਗਏ ਤੇ ਬਿਲਕੁਲ ਓਕੇ ਕੰਡੀਸ਼ਨ ਚ ਬਾਈ ਇਹ ਰੂਟਾਵੇਟਰ ਹੋ ਗਿਆ ਲੈਂਡ ਫੋਰਸ ਦਾ 7 ਫੁੱਟਾ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਦੱਸ ਦਿਓ। ਮਾਡਲ ਹੈਗਾ 2017, 2017 ਮਾਡਲ ਆ ਤੇ ਗੇਅਰ ਗੂਰ ਸਾਰਾ ਕੁਝ ਓਕੇ ਹੋ ਗਿਆ ਇਹਦਾ, ਤੇਲ ਵੀ ਬਿਲਕੁਲ ਨਵਾਂ ਪੈ ਗਿਆ। ਸਿਰਫ ਰੰਗ ਹੀ ਪੁਰਾਣਾ ਰਹਿ ਗਿਆ ਕਿਉਂਕਿ ਰੰਗ ਇਹ ਤੇ ਥੋੜਾ ਜਿਹਾ ਸਾਰਾ ਖਰਾਬ ਹੋਇਆ ਆ। ਤੇ ਯਾਨੀ ਕਿ ਅੰਦਰੋਂ ਰੂਟਾਵੇਟਰ ਬਾਈ ਬਿਲਕੁਲ ਨਵਾਂ ਏ। ਤੇ ਮੇਨ ਗੱਲ ਬਾਈ ਆ ਗੇਅਰ ਦੀ ਹੁੰਦੀ ਆ ਵਾਲੇ ਦੀ, ਸਾਈਡ ਵਾਲੇ ਦੀ। ਤਿੰਨੇ ਗਰਾਰੀਆਂ ਬਾਈ ਓਰੀਜਨਲ, ਤਿੰਨੇ ਗਰਾਰੀਆਂ ਬਾਈ ਇਹਦੀਆਂ ਨਵੀਆਂ ਪਈਆਂ ਹੋਈਆਂ ਨੇ ਸਾਰੀਆਂ ਹੀ। ਆਪਾਂ ਪਹਿਲਾਂ ਵੀਡੀਓ 'ਚ ਵੀ ਦਿਖਾਈਆਂ, ਬਿਲਕੁਲ ਨਵੀਆਂ ਗਰਾਰੀਆਂ ਪਈਆਂ ਹੋਈਆਂ ਤਿੰਨੇ। ਕਿਸੇ ਨੇ ਵੀ ਇਹ ਲੈਂਡ ਫੋਰਸ ਦਾ ਰੂਟਾਵੇਟਰ ਲੈਣਾ ਹੋਇਆ, 7 ਫੁੱਟਾ, ਫੁੱਲ ਕੰਮ ਹੋਇਆ ਹੋਇਆ, ਤਾਂ ਕਰ ਲਿਓ ਬਾਈ ਆਪਣੇ ਨਾਲ ਸੰਪਰਕ। ਤੇ ਹੁਣ ਬਾਈ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਉੱਧਰ ਆਪਣੇ ਵੀਰ ਉਹਨਾਂ ਦੇ, ਪਰਗਣ ਵੀਰ ਉਹਨਾਂ ਦੇ। ਉਹਨਾਂ ਦੇ ਵੀ ਕਈ ਬਾਈ ਖਾਸੇ ਸੈਕੰਡ ਹੈਂਡ Tractor ਖੜੇ ਨੇ, ਤੇ ਬਣੇ ਰਹੋ ਬਾਈ ਵੀਡੀਓ ਦੇ ਵਿੱਚ ਇਦਾਂ ਹੀ। ਬਾਕੀ ਕਿਸੇ ਨੇ ਸ਼ਕਤੀਮਾਨ ਦਾ ਸੁਪਰ ਸੀਡਰ ਲੈਣਾ ਹੋਇਆ ਤਾਂ ਵੀ ਆਪਣੇ ਨਾਲ ਕਰ ਲਿਓ ਬਾਈ ਜੀ ਸੰਪਰਕ। ਤੇ ਕਈ ਵੀਰਾਂ ਨੇ ਸਬਸਿਡੀ ਭਰੀ ਵੀ ਆ ਸਾਡੇ ਕੋਲ। ਕਿਸੇ ਨੂੰ ਵੀ ਸ਼ਕਤੀਮਾਨ ਵਾਲਾ ਬਾਈ ਸੁਪਰ ਸੀਡਰ ਚਾਹੀਦਾ ਹੋਇਆ ਤਾਂ ਸਾਰੇ ਵੀਰ ਆਪਣੇ ਨਾਲ ਕਰਿਓ ਸੰਪਰਕ। ਤੇ ਬਾਕੀ ਇਹਦੇ ਪੈਪ ਪੂਪ ਤਾਂ ਖੋਲੇ ਪਏ ਨੇ ਅੰਦਰ। ਬਾਕੀ ਧਾਨ ਮਿੱਤਰਾ ਕੱਦੂ ਕਰਨ ਵਾਲਾ ਕਿਸੇ ਨੂੰ ਚਾਹੀਦਾ ਹੋਇਆ ਕਰ ਲਿਓ ਸੰਪਰਕ। ਜੇ ਕਿਸੇ ਨੇ ਡੈਮੋ ਲਵਾਉਣੀ ਆ ਆਪਣੇ ਖੇਤ ਦੇ ਵਿੱਚ ਤਾਂ ਆਪਣੇ ਜਿਹੜਾ ਖੱਤਾ ਏ, ਕਣਕ ਵਾਲਾ ਖੱਤਾ, ਉਹ 'ਚ ਪਾਣੀ ਛੱਡ ਲਿਓ, ਪਾਣੀ ਖੜਾ ਲਿਓ ਤੇ ਅਸੀਂ ਆਪਣੇ ਨਾਲ ਟਰੈਕਟਰ ਪਾ ਕੇ ਬਾਈ ਇਹਦੀ ਡੈਮੋ ਦੇ ਦਾਂਗੇ, ਕਿਸੇ ਨੂੰ ਵੀ ਚਾਹੀਦੀ ਏ। ਤੇ ਹੁਣ ਆਪਾਂ ਚੱਲਦੇ ਆਂ ਬਾਈ ਜੀ ਰਾਹੋਂ ਪਰਗਣ ਬਾਈ ਉਹਨਾਂ ਦੇ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਟਰੈਕਟਰ, ਵੀ ਕਿਹੜੇ ਕਿਹੜੇ ਟਰੈਕਟਰ ਜਿਹੜੇ ਬਾਈ ਉਹਨਾਂ ਕੋਲ ਆਏ ਹੋਏ ਆ। ਲਓ ਬਾਈ ਜੀ, ਅਸੀਂ ਪਹੁੰਚੇ ਹੋਏ ਆ ਬਾਈ ਅੱਜ ਪਰਗਣ ਬਾਈ ਉਹਨਾਂ ਦੇ, ਰਾਹੋਂ ਵਾਲਿਆਂ ਦੇ। ਤੇ ਕਾਫੀ ਬਾਈ ਉਹਨਾਂ ਕੋਲ ਸੈਕਿੰਡ ਹੈਂਡ ਟਰੈਕਟਰ ਖੜੇ ਨੇ, ਹਾਲੈਂਡ ਖੜੇ ਨੇ ਦੋ, ਸੋਨਾਲੀਕਾ, ਫਾਰਮ ਟਰੈਕ 60, ਕੁਬੋਟਾ 475, 44 ਤੇ ਅਰਜਨ, 744 ਤੇ ਅਰਜਨ। ਹੁਣ ਤੁਹਾਨੂੰ ਆਪਾਂ ਕੱਲੇ ਕੱਲੇ ਟਰੈਕਟਰ ਬਾਰੇ ਡਿਟੇਲ ਦੇ ਵਿੱਚ ਦੱਸਾਂਗੇ ਵੀ ਕਿਹੜਾ ਕਿੰਨਾ ਮਾਡਲ ਆ, ਕਿਆ ਕੰਡੀਸ਼ਨ ਹੈ ਇਹਦੀ। ਤੇ ਵੀਡੀਓ ਨੂੰ ਬਾਈ ਦੇਖਿਓ ਪੂਰਾ। ਤੇ ਪਹਿਲੇ ਨੰਬਰ ਤੇ ਬਾਈ ਜਿਹੜਾ ਟਰੈਕਟਰ ਖੜਾ, ਇਹ ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਖੜਾ, ਹਾਲੈਂਡ ਸਪੈਸ਼ਲ ਐਡੀਸ਼ਨ 3630। ਤੇ ਜੇ ਆਪਾਂ ਬਾਈ ਇਹਦੇ ਮਾਡਲ ਦੀ ਗੱਲ ਕਰੀਏ, 2019 ਮਾਡਲ ਟਰੈਕਟਰ ਹੈ ਜੀ ਇਹ ਹਾਲੈਂਡ 3630। ਬਾਕੀ ਤੁਹਾਨੂੰ ਆਪਾਂ ਨਜ਼ਦੀਕ ਤੋਂ ਦਿਖਾ ਦਿੰਨੇ ਆ। ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਖੜਾ, ਸਿਰਫ 800 ਘੰਟਾ ਚੱਲਿਆ ਹੋਇਆ ਟਰੈਕਟਰ ਆ ਇਹ। ਤੇ ਜਿਹੜੇ ਪਿਛਲੇ ਟਾਇਰ ਨੇ, MRF company ਦੇ ਪਿਛਲੇ ਟਾਇਰ ਨੇ 16 9 28 ਦੇ, ਤੇ ਮੂਹਰਲੇ ਹੈਗੇ ਨੇ ਬਾਈ ਜੀ 7 50 16 ਦੇ। 2019 ਮਾਡਲ ਟਰੈਕਟਰ ਆ ਤੇ ਸਿਰਫ 800 ਘੰਟਾ ਚੱਲਿਆ ਹੋਇਆ ਟਰੈਕਟਰ ਆ ਜੀ ਇਹ। ਤੇ ਬਾਕੀ ਹੁਣ ਤੁਹਾਨੂੰ ਬੈਕ ਸਾਈਡ ਤੋਂ ਵੀ ਆਪਾਂ ਦਿਖਾ ਦਿੰਨੇ ਆ, ਦੇਖੋ ਜੀ। ਤੇ ਬਿਲਕੁਲ ਸਾਫ਼ ਕੰਡੀਸ਼ਨ ਚ ਆ, ਕੋਈ ਟਰਾਲੀ ਨੂੰ ਇੰਨਾ ਚੱਲਿਆ ਨਹੀਂ ਹੋਇਆ ਹੈਗਾ। ਤੇ ਕਿਸੇ ਨੇ ਵੀ ਬਾਈ ਜੀ ਇਹ ਟਰੈਕਟਰ ਲੈਣਾ ਤਾਂ ਤੁਸੀਂ ਪਰਗਣ ਬਾਈ ਉਹਨਾਂ ਕੋਲ ਰਾਹੋਂ ਆ ਸਕਦੇ ਹੋ ਜੀ। ਰਾਹੋਂ ਟਰੈਕਟਰ ਖੜੇ ਨੇ ਇਹ। ਤੇ ਜੇ ਬਾਈ ਇਹਦੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਦੀ ਕੀ ਡਿਮਾਂਡ ਆ? ਇਹਦੀ ਜੀ 7,25,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ, ਸਪੈਸ਼ਲ ਐਡੀਸ਼ਨ ਹਾਲੈਂਡ ਦੀ, 2019 ਮਾਡਲ ਦੀ, 800 ਘੰਟੇ ਚੱਲੇ ਹੋਏ ਦੀ, 7,25,000 ਰੁਪਈਆ ਡਿਮਾਂਡ ਆ। ਬਾਕੀ ਮੌਕੇ ਤੇ ਬਾਈ ਜੀ ਵੱਧ ਘੱਟ ਹੋ ਜਾਊਗਾ। ਤੇ ਉਹ ਤੋਂ ਬਾਅਦ ਟਰੈਕਟਰ ਆ ਜਾਂਦਾ ਜੀ ਨਿਊ ਹਾਲੈਂਡ 3602 ਆ ਜੀ। ਤੇ ਇੱਧਰ ਦੁਆਬੇ ਏਰੀਏ ਦੇ ਵਿੱਚ ਬਾਈ, ਆਪਾਂ ਦੁਆਬੇ ਏਰੀਏ 'ਚ ਖੜੇ ਆ, ਇੱਧਰ ਜ਼ਿਆਦਾਤਰ ਹਾਲੈਂਡ ਹੀ ਨੇ ਜੀ। ਤੇ ਹਾਲੈਂਡ ਤੋਂ ਬਗੈਰ ਇੱਥੇ ਕੋਈ ਉਹ ਮਾੜਾ ਮੋਟਾ ਮੇਸੀ ਹੋਊਗਾ ਜਾਂ ਸਵਰਾਜ, ਜੌਨ ਡੀਅਰ ਕੋਈ ਕੋਈ ਆ, ਯਾਨੀ ਇੱਧਰ ਸਾਰਿਆਂ ਨਾਲੋਂ ਵੱਧ ਮਾਰਕੀਟ ਹਾਲੈਂਡ ਦੀ ਆ। ਤੇ ਅੱਗੇ ਬਾਈ ਟਰੈਕਟਰ ਆ ਜਾਂਦਾ ਨਿਊ ਹਾਲੈਂਡ 3602 ਆ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 2016 ਮਾਡਲ ਟਰੈਕਟਰ ਆ ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਆ, ਕਿਤੋਂ ਲੀਕੇਜ ਨਹੀਂ ਹੈਗੀ। ਹਾਲੈਂਡ ਦੀ ਤਾਂ ਲੀਕੇਜ ਬਹੁਤ ਘੱਟ ਹੁੰਦੀ ਆ। ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ। ਤੇ ਮਗਰਲੇ ਟਾਇਰ 14 ਦੇ ਨੇ ਤੇ ਮੂਹਰਲੇ ਟਾਇਰ ਹੈਗੇ ਨੇ 750 16 ਦੇ। ਕਿਸੇ ਨੂੰ ਵੀ ਬਾਈ ਜੀ ਇਹ ਟਰੈਕਟਰ ਚਾਹੀਦਾ ਹੋਇਆ, 3602 ਕਰ ਲਿਓ ਬਾਈ ਉਹਨਾਂ ਨਾਲ ਸੰਪਰਕ। ਨੰਬਰ ਬਾਈ ਦਾ ਵੀਡੀਓ ਦੇ ਥੱਲੇ ਚੱਲੇ ਰਿਹਾ। ਤੇ ਪ੍ਰਾਈਸ ਹੈਗਾ 3,75,000 ਰੁਪਈਆ ਬਾਈ ਇਸ ਟਰੈਕਟਰ ਦਾ ਜਿਹੜਾ ਪ੍ਰਾਈਸ ਆ। ਤੇ ਉਸ ਤੋਂ ਬਾਅਦ ਬਾਈ ਉਹਨਾਂ ਕੋਲ ਜਿਹੜਾ ਟਰੈਕਟਰ ਹੈਗਾ, ਉਹ ਹੈਗਾ ਸੋਨਾਲੀਕਾ 750 ਸੋਨਾਲੀਕਾ DI। ਜੇ ਮਾਡਲ ਦੀ ਗੱਲ ਕਰੀਏ ਤਾਂ ਬਾਈ ਜੀ 2020 ਮਾਡਲ ਟਰੈਕਟਰ ਆ ਸੋਨਾਲੀਕਾ। ਤੇ ਬਾਕੀ 3 ਸਪੀਡ ਆ ਜੀ ਤੇ ਸ਼ਟਲ ਗੇਅਰ ਦਿੱਤਾ ਹੈ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ। ਬਾਕੀ ਹੁਣ ਪਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ। ਤੇ ਟਰੈਕਟਰ ਬਿਲਕੁਲ ਸਾਫ਼ ਆ ਤੇ ਸ਼ਟਲ ਗੇਅਰ ਦਿੱਤਾ ਹੋਇਆ, ਦੇਖੋ ਜੀ, ਸ਼ਟਲ ਗੇਅਰ ਵਾਲਾ ਵਾ ਸੋਨਾਲੀਕਾ। ਤੇ ਬਾਈ ਜੀ ਹਾਈ ਲੋ ਮੀਡੀਅਮ ਆ 3 ਸਪੀਡ ਚ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਬਾਈ ਸੋਨਾਲੀਕਾ ਟਰੈਕਟਰ ਜਿਹੜਾ ਇਹ ਖੜਾ ਵਾ ਬਾਈ ਉਹਨਾਂ ਕੋਲ 750 DI। ਜੇ ਬਾਈ ਮਗਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਮਗਰਲੇ ਟਾਇਰ ਇਹਦੇ ਹੈਗੇ ਨੇ ਜੀ 14 9 28 ਦੇ ਮਗਰਲੇ ਟਾਇਰ ਨੇ ਸੀਏਟ ਕੰਪਨੀ ਦੇ, ਤੇ ਮੂਹਰਲੇ ਟਾਇਰ ਹੈਗੇ ਨੇ 750 16 ਦੇ, ਇਹ ਵੀ ਸੀਏਟ ਕੰਪਨੀ ਦੇ ਨੇ ਜੀ। ਬਿਲਕੁਲ ਸਾਫ਼ ਕੰਡੀਸ਼ਨ ਚ ਟਰੈਕਟਰ ਆ, ਓਕੇ ਕੰਡੀਸ਼ਨ ਚ ਆ ਜੀ। ਤੇ 2020 ਮਾਡਲ ਆ। ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ 5,25,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਬਾਈ ਵੱਧ ਘੱਟ ਹੋ ਜਾਂਦਾ ਦਾ, ਬਾਈ ਉਹਨਾਂ ਨਾਲ ਇੱਕ ਵਾਰ ਕਾਲ ਜ਼ਰੂਰ ਕਰ ਲਿਓ। 5,25,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਉਹ ਤੋਂ ਬਾਅਦ ਬਾਈ ਉਹਨਾਂ ਕੋਲ ਖੜਾ ਹੈਗਾ ਫਾਰਮ ਟਰੈਕ 60। ਜੇ ਫਾਰਮ ਟਰੈਕ 60 ਦੇ ਮਾਡਲ ਦੀ ਗੱਲ ਕਰੀਏ ਤਾਂ 2004 ਮਾਡਲ ਟਰੈਕਟਰ ਆ ਜੀ। ਫਾਰਮ ਟਰੈਕ 60 14 ਦੇ ਟਾਇਰਾਂ 'ਚ ਆ, ਮਗਰਲੇ 14 ਦੇ ਟਾਇਰ ਨੇ ਜੀ ਤੇ ਮੂਹਰਲੇ 6 ਨੰਬਰ ਦੇ ਨੇ। ਤੇ ਟਰੈਕਟਰ ਵੀ ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਫਾਰਮ ਟਰੈਕ 60 2004 ਮਾਡਲ, ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ 2,30,000 ਰੁਪਿਆ ਇਸ ਟਰੈਕਟਰ ਦੀ ਜੀ ਡਿਮਾਂਡ ਆ। ਬਾਕੀ ਮੌਕੇ ਤੇ ਵੱਧ ਘੱਟ ਬਾਈ, ਬਾਕੀ ਤਾਂ ਜਦੋਂ ਸੌਦਾ ਹੁੰਦਾ ਉਦੋਂ ਹੋ ਜਾਂਦਾ। ਤੇ ਉਹ ਤੋਂ ਬਾਅਦ ਆ ਜਾਂਦਾ ਬਾਈ ਜੀ ਕਬੋਟਾ, ਕਬੋਟਾ ਟਰੈਕਟਰ ਆ ਜਾਂਦਾ ਉਹ ਤੋਂ ਬਾਅਦ MU 4501 ਤੇ 4 ਵੀਲ ਟਰੈਕਟਰ ਆ ਬਾਈ ਜੀ। ਜੇ ਆਪਾਂ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ 2017 ਮਾਡਲ ਟਰੈਕਟਰ ਆ ਜੀ ਕੁਬੋਟਾ, 2017 ਮਾਡਲ ਟਰੈਕਟਰ ਆ। ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਗੁੱਡੀਅਰ ਦੇ ਪਿਛਲੇ ਟਾਇਰ ਨੇ ਜੀ, 13 6 28 ਦੇ ਪਿਛਲੇ ਟਾਇਰ ਨੇ ਜੀ, ਤੇ ਮੂਹਰਲੇ ਮੇਰੇ ਹਿਸਾਬ ਨਾਲ ਰੇਡੀਅਲ ਟਾਇਰ ਨੇ ਜੀ, ਅਲਾਇੰਸ ਦੇ ਟਾਇਰ ਨੇ ਮੂਹਰਲੇ ਜੀ।
ਫਰੰਟ ਵਾਲੇ ਟਾਇਰ ਹੈਗੇ ਨੇ ਅਲਾਇੰਸ ਦੇ ਤੇ ਟਰੈਕਟਰ ਬਿਲਕੁਲ ਇਹ ਵੀ ਸਾਫ਼ ਆ, ਲੀਕੇਜ ਹੈ ਨਹੀਂ ਕਿਤੋਂ ਤੇ ਬਿਲਕੁਲ ਸਾਇਲੈਂਟ ਚੱਲਣ ਵਾਲੇ ਟਰੈਕਟਰ ਆ ਜੀ ਇਹ। ਤੇ ਇਹਦੇ ਇਧਰਲੇ ਪਾਸੇ ਮਤਲਬ ਬੈਕ ਗੇਅਰ ਹੁੰਦਾ ਆ। ਦੇਖੋ, ਹਾਈ ਲੋ ਤਾਂ ਇਹ ਹੈਗਾ ਹੀ ਹੈਗਾ ਤੇ ਬੈਕ ਗੇਅਰ ਇਧਰਲੇ ਪਾਸੇ ਹੁੰਦਾ। ਬਾਕੀ ਉਧਰ ਜਿਹੜਾ ਮਰਜ਼ੀ ਗੇਅਰ ਹੋਵੇ, 19ਵੇਂ ਗੇਅਰ 'ਚ ਹੀ ਇਹ ਬੈਕ ਜਿਹੜਾ ਉਦਾਂ ਹੀ ਤੁਰ ਪੈਂਦਾ। ਤੇ ਕੁਬੋਟਾ 4 ਵੀਲ ਕਿਸੇ ਨੂੰ ਵੀ ਚਾਹੀਦਾ ਆ, ਕਰ ਲਿਓ ਸੰਪਰਕ। ਤੇ ਜਿਹੜੀ ਇਹਦੀ ਕੁਬੋਟੇ ਦੀ ਡਿਮਾਂਡ ਆ, 2017 ਮਾਡਲ ਆ ਤੇ 5 ਲੱਖ ਰੁਪਈਆ ਇਸ ਟਰੈਕਟਰ ਦਾ ਡਿਮਾਂਡ ਆ ਜੀ। ਉਹ ਤੋਂ ਬਾਅਦ ਜਿਹੜਾ ਟਰੈਕਟਰ ਬਾਈ ਉਹਨਾਂ ਕੋਲ ਆ ਜਾਂਦਾ, ਉਹ ਹੈਗਾ ਮਹਿੰਦਰਾ 475 DI। ਜੇ ਆਪਾਂ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ 2005 ਮਾਡਲ ਬਾਈ ਇਸ ਟਰੈਕਟਰ ਦਾ ਮਾਡਲ, 2005 ਮਾਡਲ ਟਰੈਕਟਰ ਆ ਇਹ। ਤੇ ਟਾਇਰ ਹੈਗੇ ਆ 12 4 28 ਦੇ ਮਗਰਲੇ MRF company ਦੇ, ਤੇ ਟਾਇਰ ਵੀ ਪੂਰੇ ਵਧੀਆ ਖੜੇ ਨੇ ਜੀ। ਤੇ ਮੂਹਰਲੇ ਹੈਗੇ ਨੇ ਜੀ ਗੁੱਡੀਅਰ ਦੇ 6 ਨੰਬਰ ਦੇ। ਤੇ ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ 'ਚ ਆ 475, ਤੇ ਕਿਤੋਂ ਲੀਕਿੰਗ ਨਹੀਂ, ਇੱਕ ਨੰਬਰ ਟਰੈਕਟਰ ਆ ਜੀ ਬਿਲਕੁਲ। ਕਿਸੇ ਨੂੰ ਵੀ ਇਹ ਟਰੈਕਟਰ ਚਾਹੀਦਾ ਹੋਇਆ ਜੀ ਮਹਿੰਦਰਾ 475, ਤਾਂ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ। ਟਾਇਰ ਵੀ ਬਿਲਕੁਲ ਓਕੇ, ਟਰੈਕਟਰ ਬਿਲਕੁਲ ਸਾਫ਼ ਆ ਜੀ, 2005 ਮਾਡਲ ਆ। ਜੇ ਆਪਾਂ ਇਹਦੇ ਡਿਮਾਂਡ ਦੀ ਗੱਲ ਕਰੀਏ ਤਾਂ 2,65,000 ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਤੇ ਉਸ ਤੋਂ ਬਾਅਦ ਜਿਹੜਾ ਟਰੈਕਟਰ ਆ ਬਾਈ ਉਹਨਾਂ ਕੋਲ ਖੜਾ ਸਵਰਾਜ 744। ਤੇ ਜੇ ਆਪਾਂ ਮਾਡਲ ਦੀ ਗੱਲ ਕਰੀਏ, 2017 ਮਾਡਲ ਟਰੈਕਟਰ ਆ ਜੀ ਸਵਰਾਜ 744। ਤੇ ਜਿਹੜੇ ਇਹਦੇ ਪਿਛਲੇ ਟਾਇਰ ਨੇ ਜੀ, 13 6 28 ਦੇ ਪਿਛਲੇ ਟਾਇਰ ਨੇ ਜੀ। ਗੱਭਰੂ ਕੰਪਨੀ ਲਿਖਿਆ ਹੋਇਆ ਜੀ, ਕੋਈ ਦੇਸੀ ਟਾਇਰ ਆ, ਗੱਭਰੂ ਕੰਪਨੀ ਲਿਖਿਆ ਹੋਇਆ। 13 6 28 ਦੇ ਪਿਛਲੇ ਟਾਇਰ ਨੇ ਜੀ ਤੇ ਮੂਹਰਲੇ 6 ਨੰਬਰ ਦੇ ਨੇ। ਬਿਲਕੁਲ ਓਕੇ ਕੰਡੀਸ਼ਨ ਚ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ ਚ ਟਰੈਕਟਰ ਆ ਸਵਰਾਜ 744। ਤੇ ਮਾਡਲ ਹੈਗਾ ਜੀ 2017। ਜੇ ਡਿਮਾਂਡ ਦੀ ਗੱਲ ਕਰੀਏ ਤਾਂ ਪੂਰੇ 3 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਉਹ ਤੋਂ ਬਾਅਦ ਅੱਗੇ ਬਾਈ ਉਹਨਾਂ ਕੋਲ ਟਰੈਕਟਰ ਖੜਾ, 475 ਬਾਰੇ ਕੋਈ ਜਾਣਕਾਰੀ ਦਿੱਤੀ ਨਹੀਂ ਬਾਈ ਉਹਨਾਂ ਨੇ। ਅਰਜਨ ਖੜਾ ਜੀ, ਅਰਜਨ 605 DI। Arjan ਦੇ ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2 ਲੱਖ, ਸੌਰੀ, ਮਾਡਲ 2013 ਮਾਡਲ ਆ ਜੀ। ਅਰਜਨ ਹੈਗਾ 2013 ਮਾਡਲ ਟਰੈਕਟਰ ਆ ਤੇ ਡਿਮਾਂਡ ਹੈਗੀ ਇਹਦੀ 3,25,000 ਰੁਪਈਆ। 2013 ਮਾਡਲ ਤੇ 3,25,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਤੇ ਇਹ ਟਰੈਕਟਰ ਬਾਈ ਉਹਨਾਂ ਕੋਲ ਖੜੇ ਸੀਗੇ। ਕੱਲੇ ਕੱਲੇ ਟਰੈਕਟਰਾਂ ਬਾਰੇ ਆਪਾਂ ਤੁਹਾਨੂੰ ਬਾਈ ਜਾਣਕਾਰੀ ਦਿੱਤੀ ਆ। ਤੇ ਆਪਣੀ ਵੀਡੀਓ ਬਾਈ ਜੀ ਤੁਹਾਨੂੰ ਕਿੱਦਾਂ ਦੀ ਲੱਗੀ? ਤੇ ਸਾਰੇ ਵੀਰਾਂ ਨੂੰ ਬਾਈ ਰਿਕੁਐਸਟ ਆ ਵੀ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਛੋਟੇ ਵੀਰ ਦਾ ਸਾਥ ਜ਼ਰੂਰ ਦਿਆ ਕਰੋ। ਐਦਾਂ ਹੀ ਆਪਾਂ ਜਾਣਕਾਰੀ ਵਾਲੀਆਂ Tractor, ਸੈਕਿੰਡ ਹੈਂਡ ਇੰਪਲੀਮੈਂਟ ਬਾਰੇ, ਟਰੈਕਟਰਾਂ ਬਾਰੇ ਐਦਾਂ ਹੀ ਵੀਡੀਓ ਲੈ ਕੇ ਹਾਜ਼ਰ ਤੁਹਾਡੇ ਲਈ ਹੁੰਦੇ ਰਹਾਂਗੇ। ਸਬਸਿਡੀਆਂ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ ਭਾਈ, ਆਹ ਚੀਜ਼ਾਂ ਤੇ ਸਬਸਿਡੀਆਂ ਆਈਆਂ, ਭਰ ਲਓ। ਹਰੇਕ ਜਾਣਕਾਰੀ ਵਾਲੀ ਵੀਡੀਓ ਆਪਾਂ ਤੁਹਾਡੇ ਲਈ ਅਪਲੋਡ ਕਰਦੇ ਰਹਿੰਦੇ ਆ। ਇਸ ਕਰਕੇ ਆਪਣੇ ਚੈਨਲ ਨੂੰ ਕਰਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਤੇ ਉਮੀਦ ਆ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।